ਖੰਨਾ ਦੇ ਲੋਕਾਂ ਵਾਸਤੇ ਇੱਕ ਬੜੀ ਖੁਸ਼ਖਬਰੀ, ਜਿਹੜੇ ਲੋਕ ਸ਼ੂਗਰ ਤੋਂ ਪਰੇਸ਼ਾਨ ਨੇ, ਚੀਨੀ ਦੀ ਜਗ੍ਹਾ ਤੇ ਗੁੜ ਜਾਂ ਸ਼ੱਕਰ ਖਾਂਦੇ ਨੇ, ਉਹਨਾਂ ਵਾਸਤੇ ਹੁਣ ਖੰਨੇ ਦੇ ਵਿੱਚ ਕੁਲਹਾੜੀ ਲੱਗ ਚੁੱਕੀ ਹੈ ਬਾਵੀ ਦੇ ਮੰਦਿਰ ਦੇ ਨਾਲ ਮੜੀਆਂ ਵਾਲੇ ਚੌਂਕ ਦੇ ਵਿੱਚ। ਇੱਥੇ ਤੁਹਾਨੂੰ ਹੰਡਰਡ ਪਰਸੈਂਟ ਪਿਓਰ ਦੇਸੀ ਗੁੜ ਜਿਹੜਾ ਹੈ ਉਹ ਉਰੇ ਮਿਲੂਗਾ। ਤੁਸੀਂ ਦੇਖ ਰਹੇ ਹੋ ਕਿ ਨਾਲ ਨਾਲ ਜਿਹੜੀਆਂ ਕੁਲਹਾੜੀ ਚੱਲ ਰਹੀ ਹੈ ਤੇ ਕੁਲਹਾੜੀ ਦੇ ਨਾਲ ਨਾਲ ਗੁੜ ਜਿਹੜਾ ਹੈ ਇੱਧਰ ਰਸ ਆ ਗਿਆ ਹੈ। ਸਭ ਤੋਂ ਪਹਿਲਾਂ ਤੁਹਾਨੂੰ ਦਿਖਾ ਰਿਹਾ ਕਿ ਇੱਧਰ ਕੁਲਹਾੜੀ ਹੈ, ਹਰਿਆਣੇ ਦੇ ਲੋਕ ਉਰੇ ਆਏ ਨੇ, ਕੁਲਹਾੜੀ ਚੱਲ ਰਹੀ ਹੈ, ਗੰਨਾ ਕੱਢਿਆ ਜਾ ਰਿਹਾ ਹੈ। ਇਸ ਤੋਂ ਬਾਅਦ ਜਿਹੜਾ ਰਸ ਹੈ, ਰਸ ਇਸ ਕੜਾਹੀ ਦੇ ਵਿੱਚ ਇਕੱਠਾ ਹੋ ਜਾਂਦਾ ਹੈ। ਇਹ ਧੂਣੀ ਲੱਗੀ ਹੋਈ ਹੈ, ਇੱਥੋਂ ਅੱਗ ਜਿਹੜੀ ਹੈ ਹੀਟ ਦਿੱਤੀ ਜਾਂਦੀ ਹੈ ਤੇ ਇਹ ਹੈ ਰਸ। ਰਸ ਦੇ ਵਿੱਚ ਬਿਨਾਂ ਕਿਸੇ ਮਿਲਾਵਟ ਤੋਂ ਇੱਥੇ ਤੁਹਾਨੂੰ ਗੁੜ ਜਿਹੜਾ ਹੈ ਪਿਓਰ ਗੁੜ ਮਿਲੂਗਾ, ਕਾਲਾ ਗੁੜ। ਆਪਾਂ ਚਿੱਟੇ ਗੁੜ ਦੇ ਚੱਕਰਾਂ 'ਚ ਪੈ ਜਾਂਦੇ ਹਾਂ ਕਿ ਗੁੜ ਚਿੱਟਾ ਹੋਣਾ ਚਾਹੀਦਾ ਹੈ, ਲੇਕਿਨ ਚਿੱਟੇ ਗੁੜ ਦੇ ਵਿੱਚ ਮਿਲਾਵਟ ਹੁੰਦੀ ਹੈ। ਇੱਥੇ ਬਿਨਾਂ ਮਿਲਾਵਟ ਤੋਂ ਕਾਲੇ ਰੰਗ ਦਾ ਗੁੜ, ਜਿਹੜਾ ਤੁਸੀਂ ਚਾਹ ਦੇ ਵਿੱਚ ਗੁੜ 'ਚ, ਦੁੱਧ 'ਚ ਪਾ ਲਓ, ਚਾਹ 'ਚ ਪਾ ਲਓ ਜਾਂ ਵੈਸੇ ਹੀ ਤੁਸੀਂ ਗੁੜ ਨੂੰ ਖਾ ਸਕਦੇ ਹੋ। ਇੱਥੋਂ ਜਿਹੜੀ ਹੈ ਝਾਣ ਦੇਣ ਤੋਂ ਬਾਅਦ ਇਹਦੇ ਵਿੱਚ ਆ ਕੇ ਜਿਹੜਾ ਹੈ ਸ਼ੱਕਰ ਤੇ ਗੁੜ ਤਿਆਰ ਕੀਤਾ ਜਾਂਦਾ ਹੈ। ਹੁਣ ਭੱਠੀ ਦੇ ਉੱਪਰ ਜਿਹੜਾ ਹੈ ਇਹ ਸੀਰਾ, ਗੰਨੇ ਦਾ ਸੀਰਾ ਜਿਹੜਾ ਹੈ, ਇਸ ਤੋਂ ਬਾਅਦ ਸ਼ੱਕਰ ਤੇ ਗੁੜ ਤਿਆਰ ਹੁੰਦਾ ਹੈ। ਇਹ ਮੜੀਆਂ ਵਾਲੇ ਚੌਂਕ ਦੇ ਵਿੱਚ ਬਾਵੀ ਦੇ ਮੰਦਿਰ ਦੇ ਨਾਲ ਜਿਹੜਾ ਹੈ ਇਹ ਬੰਟੀ ਜਿਹੜਾ ਪੇਂਟਰ ਆ ਉਹਦੇ ਬਿਲਕੁਲ ਸਾਹਮਣੇ ਹੈ। ਸੋ ਇੱਥੋਂ ਤੁਸੀਂ ਗੁੜ ਜਿਹੜਾ ਹੈ ਲੈ ਸਕਦੇ ਹੋ। ਗੁੜ ਕੈਸਾ ਹੈ ਇਹ ਵੀ ਦਿਖਾ ਰਿਹਾ। ਸੋ ਤੁਸੀਂ ਦੇਖ ਰਹੇ ਹੋ ਕਿ ਗੁੜ ਤਿਆਰ ਜਿਹੜਾ ਹੈ ਹੋ ਚੁੱਕਿਆ ਹੈ। ਇਹ ਗੁੜ ਹੈ ਕਾਲਾ, ਪਰ ਜਿੰਨਾ ਕਾਲਾ ਗੁੜ ਹੋਊਗਾ ਇਹ ਸਮਝ ਲਿਓ ਕਿ ਇਹ ਬਿਲਕੁਲ ਪਿਓਰ ਗੁੜ ਹੋਊਗਾ, ਦੇਸੀ ਗੁੜ ਹੈ ਜੀ ਇਹ। ਸੋ ਦੇਸੀ ਗੁੜ ਬਾਵੀ ਦੇ ਮੰਦਿਰ ਦੇ ਨਾਲ ਬੰਟੀ ਪੇਂਟਰ ਦੇ ਬਿਲਕੁਲ ਸਾਹਮਣੇ ਇਹ ਕੁਲਹਾੜੀ ਲੱਗੀ ਹੈ। ਇੱਥੋਂ ਤੁਸੀਂ ਗੁੜ ਜਿਹੜਾ ਹੈ ਲੈ ਕੇ ਜਾਓ, ਪਿਓਰ ਗੁੜ। ਕੀ ਨਾਮ ਹੈ?
ਰਮਕੀ ਸਿੰਘ। ਰਮਕੀ ਸਿੰਘ।
ਰਮਕੀ ਸਿੰਘ।
ਹਾਂਜੀ।
ਕਿੱਥੇ ਦੇ ਹੋ?
ਸਲਾਣਾ।
ਸਲਾਣੇ ਦੇ। ਅੱਛਾ, ਗੁੜ ਦੀ ਜਿਹੜੀ ਕੁਲਹਾੜੀ ਲਾਈ ਹੈ, ਕੈਸਾ ਗੁੜ ਤਿਆਰ ਕਰਦੇ ਹੋ?
ਇੱਕ ਵਧੀਆ, ਇੱਕ ਥੋੜਾ ਜਿਹਾ ਘਟੀਆ।
ਹੂੰ ਹੂੰ ਇਹ ਤੁਸੀਂ ਦੇਖ ਰਹੇ ਹੋ ਕਿ ਜਿਹੜਾ ਆਹ ਗੁੜ ਹੈ ਜੀ, ਚੱਕੋ ਦਾ ਜਿਹੜਾ ਡਲੀ, ਇਹ ਇਹ ਦੇਖ ਰਹੇ ਹੋ ਕਿ ਇਹ ਬਿਲਕੁਲ ਕਾਲਾ ਗੁੜ ਹੈ ਜਿਹੜਾ, ਇਹ ਇਹ ਬਿਲਕੁਲ ਪਿਓਰ ਗੁੜ ਜਿਹਨੂੰ ਕਹਿੰਦੇ ਆ।
ਠੀਕ ਹੈ। ਹਾਂ।
ਪਰ ਆਪਾਂ ਲੋਕ ਥੋੜਾ ਜਿਹਾ ਝਿਜਕ ਦਿੰਦੇ ਆ ਇਸ ਗੁੜ ਨੂੰ ਖਾਣ ਲਈ, ਲੇਕਿਨ ਅਸਲੀ ਗੁੜ ਇਹੀ ਹੈ।